ਭਾਰਤੀ ਜਨਤਾ ਯੁਵਾ ਮੋਰਚੇ ਵੱਲੋਂ ਪਠਾਨਕੋਟ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਆਜ਼ਾਦੀ ਦਿਹਾੜੇ ਦੇ ਸਬੰਧ ਦੇ ਵਿੱਚ ਇੱਕ ਬਾਈਕ ਰੈਲੀ ਕੱਢੀ ਗਈ ਤੇ ਵੱਡੀ ਸੰਖਿਆ ਦੇ ਵਿੱਚ ਨੌਜਵਾਨਾਂ ਨੇ ਦੇਸ਼ ਪ੍ਰੇਮ ਦਾ ਇਜ਼ਹਾਰ ਕੀਤਾ। ਇਹ ਰੈਲੀ ਟੌਂਕ ਚੌਂਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚੋਂ ਹੁੰਦੀ ਹੋਈ ਸਿੰਬਲ ਚੌਂਕ ਦੇ ਵਿੱਚ ਜਾ ਕੇ ਖਤਮ ਹੋਈ ਤੇ ਇਸ ਮੌਕੇ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਸਮੇਤ ਹੋਰ ਕਈ ਆਗੂਆਂ ਨੇ ਸ਼ਾਮਲ ਹੋ ਕੇ ਨੌਜਵਾਨਾਂ ਦਾ ਮਾਰਗਦਰਸ਼ਨ ਕੀਤਾ ਤੇ ਯੁਵਾ ਮੋਰਚੇ ਦੇ ਜ਼ਿਲ੍ਹਾ ਪ੍ਰਧਾਨ ਨੇ ਦੱਸਿਆ ਕਿ ਨੌਜਵਾਨਾਂ ਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ ਦੇ ਲਈ ਪਾਰਟੀ ਵੱਲੋਂ ਪੂਰੇ ਦੇਸ਼ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ ਤੇ ਇਸ ਦੇ ਮੱਦੇਨਜ਼ਰ ਪਠਾਨਕੋਟ ਦੇ ਵਿੱਚ ਵੀ ਉਹਨਾਂ ਵੱਲੋਂ ਤਿਰੰਗਾ ਯਾਤਰਾ ਕੱਢੀ ਗਈ ਹੈ ਤੇ ਇਸ ਰੈਲੀ ਨੂੰ ਸਫਲ ਬਣਾਉਣ ਦੇ ਵਿੱਚ ਸਹਿਯੋਗ ਦੇਣ ਵਾਲੇ ਸਾਰੇ ਨੌਜਵਾਨਾਂ ਦਾ ਉਹਨਾਂ ਨੇ ਧੰਨਵਾਦ ਵੀ ਕੀਤਾ। ਉੱਥੇ ਹੀ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਸ਼ੁਭ ਕਾਮਨਾਵਾਂ ਦਿੰਦੇ ਹੋਏ ਦੇਸ਼ ਵਿੱਚ ਬਣਨ ਵਾਲੀਆਂ ਦੇਸੀ ਚੀਜ਼ਾਂ ਦੇ ਇਸਤੇਮਾਲ ਕਰਨ ਦੀ ਅਪੀਲ ਕੀਤੀ ਤੇ ਕਿਹਾ ਕਿ ਭਾਰਤ ਛੇਤੀ ਹੀ ਵਿਸ਼ਵ ਗੁਰੂ ਬਣਨ ਵੱਲ ਵਧ ਰਿਹਾ ਹੈ ਤੇ ਕੁਝ ਵਿਦੇਸ਼ੀ ਤਾਕਤਾਂ ਦੇਸ਼ ਨੂੰ ਕਮਜ਼ੋਰ ਕਰਨ ਤੇ ਲੱਗੀਆਂ ਹੋਈਆਂ ਨੇ ਤੇ ਇਹਨਾਂ ਤੋਂ ਬਚਣ ਦੀ ਲੋੜ ਹੈ।
ਇਸ ਸ਼ੁਭ ਘੜੀ ਦੇ ਉੱਤੇ ਆਪ ਸਭ ਲੋਕਾਂ ਨੂੰ ਔਰ ਸ਼ਹਿਰ ਨਿਵਾਸੀਆਂ ਨੂੰ ਸਭ ਦੇ ਅੱਗੇ ਨਿਵੇਦਨ ਕਰਨਾ ਕਿ ਅੱਜ ਤੋਂ ਅਸੀਂ ਵਿਦੇਸ਼ੀ ਵਸਤੂਆਂ ਦਾ ਆਪਣੇ ਤਿਆਗ ਕਰੀਏ ਔਰ ਜਿਹੜੀਆਂ ਦੇਸ਼ 'ਚ ਬਣੀਆਂ ਹੋਈਆਂ ਪ੍ਰੋਡਕਟ ਨੇ, ਜੋ ਦ- ਆਪਣਾ ਚੀਜ਼ਾਂ ਨੇ, ਉਹਨੂੰ ਸਵੀਕਾਰ ਕਰਦੇ ਹੋਏ ਆਤਮ ਨਿਰਭਰ ਜਿਹੜਾ ਹੈ ਦੇਸ਼ ਨੂੰ ਬਣਾਈਏ ਔਰ ਦੇਸ਼ ਨੂੰ ਤਰੱਕੀ ਉੱਤੇ ਲੈ ਕੇ ਜਾਈਏ। ਤੁਸੀਂ ਦੇਖ ਰਹੇ ਹੋ, ਕਈ ਦੇਸ਼ ਹਿੰਦੁਸਤਾਨ ਦੀ ਤਰੱਕੀ ਤੋਂ ਜਲ ਰਹੇ ਨੇ, ਕਈ ਦੇਸ਼ ਹਿੰਦੁਸਤਾਨ ਦੇ ਵੱਧਦੇ ਹੋਈ ਹਕੂਮਤ ਕੋਲ ਡ- ਡਰਦੇ ਪਏ ਨੇ, ਕਈ ਦੇਸ਼ ਨਰਿੰਦਰ ਭਾਈ ਮੋਦੀ ਕੋਲ ਡਰ ਰਹੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਰਹਿਨੁਮਾਈ ਦੇ ਵਿੱਚ ਹਿੰਦੁਸਤਾਨ ਲਗਾਤਾਰ ਤਰੱਕੀਆਂ ਕਰ ਰਿਹਾ, ਵਿਸ਼ਵ ਗੁਰੂ ਬਣਨ ਦੀ ਔਰ ਅਗਰੇਸਰ ਹੈ। ਔਰ ਮੈਂ ਕਹਿੰਦਾ ਉਸ ਨੂੰ ਮਜ਼ਬੂਤੀ ਉਸ ਲਈ ਮਿਲੇਗੀ ਜਦੋਂ ਦੇਸ਼ ਆਤਮ ਨਿਰਭਰ ਹੋਏਗਾ। ਔਰ ਅੱਜ ਦਾ ਜਿਹੜਾ ਕਾਰਜਕ੍ਰਮ ਹੈ, ਉਹ ਯੁਵਾ ਮੋਰਚਾ ਜ਼ਿਲ੍ਹੇ ਵੱਲੋਂ ਹੈ, ਵਰੇ- ਨ- ਆਪਣੇ ਵਿੱਕੀ ਵਰੁਣ ਵਿੱਕੀ ਜੀ ਵੱਲੋਂ ਹੈ। ਉਹਨਾਂ ਨੇ ਅੱਜ ਤਿਰੰਗਾ ਯਾਤਰਾ ਦਾ ਆਯੋਜਨ ਕੀਤਾ ਔਰ ਮੈਂ ਸਭ ਨੌਜਵਾਨਾਂ ਨੂੰ, ਯੁਵਾਵਾਂ ਨੂੰ ਵਧਾਈ ਦਿੰਦਾ ਹਾਂ ਕਿ ਇਤਨਾ ਭਾਰੀ ਸੰਖਿਆ ਦੇ ਵਿੱਚ ਉਹ ਆ ਕੇ ਇਹ ਕਾਰਜਕ੍ਰਮ ਕਰ ਰਹੇ ਹੈ। ਔਰ ਇਸ ਦੇ ਨਾਲ ਹੀ ਸਮੂਹ ਸ਼ਹਿਰ ਨਿਵਾਸੀਆਂ ਨੂੰ ਵੀ ਆਜ਼ਾਦੀ ਦੇ ਇਸ ਦਿਹਾੜੇ ਦੀ ਬਹੁਤ ਬਹੁਤ ਵਧਾਈ, ਬਹੁਤ ਬਹੁਤ ਸ਼ੁਭਕਾਮਨਾਵਾਂ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।